ਵੀਰ ਜੀ, ਇਸ ਤਰ੍ਹਾਂ ਦੀ ਰਹਿੰਦੀ ਸਥਿਤੀ ਜਿੰਨਾ ਹੁਣ ਪਾਣੀ ਆਇਆ, ਨਾ ਕੋਈ ਪ੍ਰਸਾਸ਼ਨ ਨਾ ਕੋਈ ਪਾਰਟੀ ਵਾਲਾ ਕੋਈ ਨਹੀਂ ਹਜੇ ਤੱਕ ਬੌੜਿਆ। ਜਦੋਂ ਤੁਸੀਂ ਰੁੜ ਗਈ ਜਾਂ ਪਾਣੀ ਆ ਗਿਆ, ਲੋਕਾਂ ਦੇ ਘਰ ਰੁੜਨ ਲੱਗੇ, ਫਿਰ ਸਾਰੀਆਂ ਪਾਰਟੀਆਂ ਨੇ ਪਹੁੰਚੇ ਚੁੱਕ ਕੇ ਇੱਥੇ ਆ ਜਾਣਾ ਆ। ਵਿਊ ਆਪਣੇ ਬਣਾਉਂਦੇ ਵਾਲੇ ਕਿਸੇ ਨੇ ਬੀੜੀ ਲੈ ਕੇ ਆ ਜਾਣਾ, ਕਿਸੇ ਨੇ ਰਾਸ਼ਨ ਲੈ ਕੇ ਆ ਜਾਣਾ, ਘਰ ਘਰ ਜਾ ਕੇ ਵੰਡਣ ਡੈ ਪੈਣਾ ਵੀ ਤੁਹਾਡਾ ਰੁੜ ਗਿਆ, ਹੁਣ ਲੈ ਲਓ। ਸਾਨੂੰ ਤੇ ਇਹਨਾਂ ਲੋ- ਪਾਰਟੀਆਂ ਨੇ ਮੰਗਤੇ ਬਣਾਇਆ ਆ। ਵੀ ਹਰ ਸਾਲ ਪਾਣੀ ਲਿਆਓ ਤੇ ਸਾਡੇ ਕੋਲ ਰਾਸ਼ਨ ਦੋ ਦੋ ਚਾਰ ਚਾਰ ਕਿਲੋ ਲਓ ਤੇ ਪਕਾ ਕੇ ਖਾਓ।
ਹੁਣ ਲੋਕ ਤੁਹਾਡਾ ਮਤਲਬ ਵੀ ਇਹ ਲੋਕ ਜਿਹੜੇ ਪ੍ਰਸਾਸ਼ਨ ਜਿਹੜੇ ਲੀਡਰ ਨੇ, ਲੀਡਰੀਆਂ ਚਮਕਾਉਣ ਲਈ ਸੁੱਖਣਾ ਸੁੱਕਦੇ ਨੇ ਪਾਣੀ ਆ ਜੇ।
ਹਰ ਸਾਲ ਪੌਂਟੇ ਚੁੱਕ ਕੇ ਆ ਜਾਂਦੇ ਆ, ਜੋ ਪਾਣੀ ਆ ਜਾਂਦਾ ਦਰਿਆ ਨਾਲ ਬੇੜੀਆਂ ਲੈ ਕੇ ਆ ਜਾਂਦੇ ਆ, ਉਹ ਤੁਹਾਨੂੰ ਕੱਢੀਏ ਬਾਹਰ ਸੇਫਟੀ ਜਗ੍ਹਾ ਲੈ ਜਾਂਦੇ ਆ। ਜੋ ਡੁੱਬ ਜਾਂਦੇ ਉਦੋਂ ਆਉਂਦੇ ਆ, ਪਹਿਲਾਂ ਨਹੀਂ ਕੋਈ ਵੀ ਅੜਦਾ। ਹੁਣ ਆਇਆ ਨਹੀਂ ਕੋਈ ਪਾਣੀ ਆਉਂਦਾ ਕੋਈ ਦੱਸੋ, ਕੋਈ ਪ੍ਰਸਾਸ਼ਨ ਆਇਆ ਜਾਂ ਕੋਈ ਪਾਰਟੀ ਵਾਲਾ ਇੱਥੇ ਆਇਆ, ਸਾਡੀ ਬਾਤ ਪੁੱਛੀ ਕਿਸੇ ਨੇ?
ਹੁਣ ਹੜ੍ਹਾਂ ਦੇ ਖਤਰੇ ਨੂੰ ਲੈ ਕੇ ਬੇਟ ਇਲਾਕਾ ਤੇ ਚਿੰਤਾ ਦੇ ਆਲਮ 'ਚ ਆ।
ਹਰ ਵੇਲੇ ਜੀ, ਹਰ ਵੇਲੇ ਹੀ। ਜਦੋਂ ਆ ਮਹੀਨੇ ਦੋ ਚਾਰ ਆਉਂਦੇ ਆ, ਜੂਨ ਜੁਲਾਈ ਦੇ ਮਹੀਨੇ, ਉਦੋਂ ਉਦੋਂ ਸਾਰੇ ਖਤਰੇ 'ਚ ਹੁੰਦੇ ਆ। ਕੋਈ ਪ੍ਰਸਾਸ਼ਨ ਨਹੀਂ ਪੁੱਛਦਾ ਵੀ ਤੁਹਾਡਾ ਕੀ ਹਾਲ ਹੈ ਜਾਂ ਕੀ ਨਹੀਂ ਹਾਲ। ਜਦੋਂ ਰੁੜ ਕੇ ਡੁੱਬਣ ਲੱਗੇ, ਚੂਹਿਆਂ ਵਾਂਗੂ ਕੱਢਣ, ਫੇਰ ਕੱਢਣਾ ਇਹਨਾਂ ਨੇ ਸਾਨੂੰ।
ਤੇ ਵਾਅਦੇ ਦਾਅਵੇ ਤੇ ਬੜੇ ਕੀਤੇ ਜਾਂਦੇ ਨੇ ਕਿ ਅਸੀਂ ਪੁਖਤਾ ਪ੍ਰਬੰਧ ਕਰ ਲਏ ਆ।
ਇਹ ਸਾਰੀਆਂ ਪਾਰਟੀਆਂ ਕਰਦੀਆਂ। ਹੁਣ ਜਿਹੜੀਆਂ ਦੂਜੀਆਂ ਪਾਰਟੀਆਂ, ਉਹਨਾਂ ਨੇ ਅਸੀਂ ਆਖਣਾ ਵੀ ਅਸੀਂ ਆਹ ਕਰ ਦਾਂਗੇ, ਇਹ ਕਰ ਦਾਂਗੇ, ਕਰਦਾ ਕੋਈ ਨਹੀਂ।
ਜੀ ਜੀ ਜੀ। ਜਾਂ ਮਤਲਬ ਲੋਕ ਇਸੇ ਤਰ੍ਹਾਂ ਹੀ ਜਿਹੜਾ ਸੰਤਾਪ ਆਪਣੇ ਪਿੰਡੇ ਤੇ ਹੰਢਾ ਰਹੇ ਨੇ।
ਰਹਿੰਦਾ ਕੰਮ ਉਸੇ ਦਾ ਉਸੇ ਹੀ ਆ। ਹੰਢਾ ਰਹੇ ਆ ਜੀ ਹਰ ਸਾਲ, ਇੱਕ ਸਾਲ ਨਹੀਂ, ਹਰ ਸਾਲ।
ਠੀਕ ਹੈ ਜੀ। ਕੀ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਜੀ ਤੁਸੀਂ ਪੱਕੀ ਕੀਤੀ ਜਾਵੇ, ਨਾਲ ਪੱਥਰ ਲਾਇਆ ਜਾਵੇ ਦੋ ਚਾਰ ਕਿਲੋਮੀਟਰ, ਜਾਂ ਤੁਸੀਂ ਰੁੜਨ ਦਾ ਖਤਰਾ ਜਿਹੜਾ ਬੰਦ ਹੋਵੇ।
ਨਹੀਂ, ਤੁਸੀਂ ਦਾ ਕੰਮ ਤੇ ਚਾਲੂ ਹੋ ਗਿਆ ਪੱਕੀਆਂ।
ਉੱਪਰੋਂ ਚਾਲੂ ਹੋ ਗਿਆ ਜੀ, ਜਿਹੜੇ ਥੱਲਿਓਂ ਮਿੱਟੀ ਜਿਹੜੀ ਪੱਥਰ ਲਾਇਆ ਜਾਵੇ ਦੋ ਤਿੰਨ ਕਿਲੋਮੀਟਰ।
ਠੀਕ ਹੈ। ਇਹ ਸੇਫਟੀ ਸਪਰਾਂ ਨੂੰ ਲੈ ਕੇ ਵੀ ਕਾਫੀ ਰੋਸ ਪਾਇਆ ਜਾ ਰਿਹਾ।
ਹਾਂਜੀ, ਇਹ ਵੀ ਸੇਫਟੀ ਜਿਹੜੇ ਸਪਾਰੇ ਇਹਨਾਂ ਨੂੰ ਬੰਨਿਆ ਜਾਵੇ ਜੀ। ਤੇ ਉਹ ਪਾਣੀ ਜਿਹੜਾ ਫੇਰ ਜਾਣ ਡਿਆ, ਸੇਫਟੀ ਵੀਹ ਦੋ ਹਜ਼ਾਰ ਤੇਈ ਦੇ ਆ ਜੀ, ਤੇਈ ਦੇ ਵਿੱਚ ਤੇ ਉਦੋਂ ਦੀ ਮਿੱਟੀ ਨਹੀਂ ਪਈ ਆ, ਤਿੰਨ ਚਾਰ ਦੋ ਤਿੰਨ ਸਾਲ ਹੋ ਗਏ ਆ।
ਜੀ ਜੀ ਜੀ। ਠੀਕ ਹੈ ਜੀ, ਧੰਨਵਾਦ।